ਠਾ ਰੋਡ ਦੇ ਨਾਮ ਦਾ ਇਲਾਕੇ ਵਿੱਚ ਬੀਤੇ ਦਿਨੀ ਇੱਕ ਔਰਤ ਦਾ ਹੋਇਆ ਕਤਲ। ਕਾਤਲ ਨਿਕਲੇ ਉਸ ਦੇ ਘਰ ਵਿੱਚ ਰਹਿ ਰਹੇ ਉਸ ਦੇ ਹੀ ਕਿਰਾਏਦਾਰ। ਪੁਲਿਸ ਨੇ ਟੈਕਨੀਕਲ ਢੰਗ ਦੇ ਨਾਲ ਕੀਤਾ ਕਾਬੂ। ਫੜ ਗਏ ਮੁਲਜ਼ਮਾਂਵਾਰ ਸ਼੍ਰੀ ਆਲਮ ਵਿਜੇ ਸਿੰਘ ਡੀసీపీ ਲਾਅ ਐਂਡ ਆਰਡਰ ਸੰਖੇਪ ਨਾਲ ਦਿੱਤੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਏਬੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ। ਮਿਤੀ 28 29 1 2026 ਦਿੱਗ ਇੰਟਰਮੀਨਿੰਗ ਨਾਈਟ ਨੂੰ ਇੱਕ ਮਜੀਠਾ ਰੋਡ ਥਾਣੇ ਦੇ ਏਰੀਆ ਚ ਇੱਕ ਕਤਲ ਹੋਇਆ ਸੀ ਲੇਡੀ ਦਾ ਜ ਜਦਾ ਨਾਮ ਹੈ ਵੀਨਾ ਰਾਣੀ ਵਾਈਫ ਆਫ ਲੇਟ ਆਨੰਦ ਕਿਸ਼ੋਰ ਰੈਜ਼ੀਡੈਂਟ ਆਫ ਇੰਦਰਾ ਕਲੋਨੀ ਮਜੀਠਾ ਰੋਡ ਜਦੋਂ ਕਤਲ ਬਾਰੇ ਪਤਾ ਚੱਲਿਆ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ ਨੇ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 21 ਡੇਟਿਡ 29 1 2026 ਅੰਡਰ ਸੈਕਸ਼ਨ 103 305 ਐਂਡ 3 ਬੰਚ ਬੀ ਐਨ ਐਸ ਐ ਤੇ ਨਾਲ ਦੇ ਨਾਲ ਜਿਵੇਂ ਕਤਲ ਦਾ ਪਤਾ ਚੱਲਿਆ ਐਫ ਆਈ ਆਰ ਦਰਜ ਹੋਈ ਤੇ ਸ਼੍ਰੀ ਵਿਨੀਲਾ ਜੀ ਸਾਡੇ ਏ ਡੀ ਐਸ ਪੀ 2 ਗगन ਜੀ ਸਾਡੇ ਏ ਸੀ ਪੀ ਨਾਰਥ ਕਿਰਨਦੀਪ ਸਾਡੇ ਐਸ ਐਚਓ ਸਦਰ ਟੀਮਸ ਬਣਾਈਆਂ ਇਹਨਾਂ ਨੇ ਤੇ ਮਰਡਰ ਟ੍ਰੇਸ ਕਰਨ ਲਈ ਟੀਮਸ ਬਣਾ ਕੀਤੀਆਂ ਸਾਰਾ ਹਿਊਮਨ ਇੰਟੈਲੀਜੈਂਸ ਦੇ ਥਰੂ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਤੇ ਸਾਨੂੰ ਅ ਅਸੀਂ ਕੋਕ ਪੜਤਾਲ ਹੋਰ ਵੀ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਜਿਹੜੀ ਵੀਨਾ ਰਾਣੀ ਵਾਈਫ ਆਫ ਲੇਟ ਅਨੰਦਕਿਸ਼ੋਰ ਹੈ ਇਹ ਆਪਣੇ ਘਰ ਇਸ ਰਹਿੰਦੇ ਸੀ ਆਪਣੇ ਬੇਟੇ ਨਾਲ ਜਿਹਦਾ ਨਾਮ ਹੈ ਵਿਰਿੰਦਰ ਕੁਮਾਰ ਅਲਾਇਸ ਬੱਲੂ ਤੇ ਜਦੋਂ 28 29 ਤਰੀਕ ਨੂੰ ਆਪਣਾ ਵਿਰਿੰਦਰ ਕੁਮਾਰ ਅਲਾਇਸ ਬੱਲੂ ਤੇ ਇਹਨਾਂ ਦੇ ਦੋ ਕਿਰਾਏਦਾਰ ਇੱਕ ਦਾ ਨਾਮ ਹੈ ਗੁਰਦੇਵ ਸਿੰਘ ਇੱਕ ਦਾ ਨਾਮ ਹੈ ਸ਼ਮਸ਼ੀਰ ਸਿੰਘ ਇਹਨਾਂ ਦੀ ਉਮਰ 28 ਤੇ 29 ਸਾਲ ਹੈਗੀ ਹੈ ਤੇ ਜਿਹੜਾ ਗੁਰਦੇਵ ਸਿੰਘ ਹੈ ਉਹ ਪਿਛਲੇ ਡੇਢ ਤੋਂ ਸਾਲ ਤੋਂ ਵੀਨਾ ਕੁਮਾਰੀ ਦੇ ਘਰ ਕਿਰਾਏ ਤੇ ਰਹਿ ਰਿਹਾ ਸੀਗਾ ਤੇ ਪਿਛਲੇ 1 ਸਾਲ ਤੋਂ ਇਹਨੇ ਆਪਣਾ ਦੋਸਤ ਜਿਹੜਾ ਸ਼ਮਸ਼ੇਰ ਹੈ ਉਹ ਵੀ ਉੱਥੇ ਕਿਰਾਏ ਤੇ ਆਪਣੇ ਨਾਲ ਹੀ ਰੱਖਿਆ ਹੋਇਆ ਸੀ ਕਿਉਂਕਿ ਸ਼ਮਸ਼ੇਰ ਦਾ ਆਪਣੀ ਵਾਈਫ ਨਾਲ ਥੋੜਾ ਡਿਸਪਿਊਟ ਚੱਲ ਰਿਹਾ ਸੀ ਉਹ ਵੀ ਘਰ-ਬਾਰ ਛੱਡ ਕੇ ਆਪਣੇ ਦੋਸਤ ਗੁਰਦੇਵ ਕੋਲ ਆ ਕੇ ਰਹਿ ਰਿਹਾ ਸੀ ਤੇ ਉਸ ਰਾਤ ਨੂੰ ਗੁਰਦੇਵ ਸ਼ਮਸ਼ੇਰ ਤੇ ਵਿਰਿੰਦਰ ਕੁਮਾਰ ਨੇ ਥੋੜੀ ਡਰਿੰਕ ਕੀਤੀ ਉੱਪਰ ਆਪਣੇ ਛੱਤ ਤੇ ਬੈਠ ਕੇ ਤੇ ਜਿਹੜਾ ਕੀ ਜੋ ਕਿ ਵਿਰਿੰਦਰ ਕੁਮਾਰ ਨੂੰ ਲੱਗਦਾ ਕਿ ਥੋੜੇ ਉਹਦੇ ਡਰਿੰਕ ਸਪਾਈਕ ਕੀਤੀ ਸੀ ਉਹਦੇ ਵਿੱਚ ਕੁਝ ਮਿਲਾਵਟ ਕੀਤੀ ਸੀ ਤੇ ਉਸ ਤੋਂ ਬਾਅਦ ਉਹ ਥੱਲੇ ਚਲਾ ਗਿਆ ਆਪਣੇ ਕਮਰੇ 'ਚ ਫਿਰ ਉਹਨੂੰ ਗੁਰਦੇਵ ਤੇ ਸ਼ਮਸ਼ੀਰ ਨੇ ਦੁਬਾਰਾ ਬੁਲਾਇਆ ਉੱਪਰ ਛਾਤੇ ਥੋੜੀ ਹੋਰ ਜ਼ਿਆਦਾ ਡਰਿੰਕ ਇਹਨਾਂ ਨੇ ਕੀਤੀ ਤੇ ਉਸ ਤੋਂ ਬਾਅਦ ਜਦੋਂ ਆਪਣਾ ਵਿਰਿੰਦਰ ਕੁਮਾਰ ਅਨਕੌਂਸ਼ੀਅਸ ਹੋ ਗਿਆ ਤੇ ਉਸ ਤੋਂ ਬਾਅਦ ਗੁਰਦੇਵ ਤੇ ਸ਼ਮਸ਼ੀਰ ਨੇ ਆਪਣਾ ਥੱਲੇ ਜਾ ਕੇ ਰੂਮ ਵਿੱਚ ਜਿਹੜੀ ਵੀਨਾ ਰਾਣੀ ਐ ਇਹ ਨਾਲ ਗੁੱਥਮ ਕੱਥੇ ਹੋਏ ਤੇ ਚੋਰੀ ਦੇ ਮੰਤਰ ਨਾਲ ਤੇ ਉਹਦੇ ਵਿੱਚ ਹੀ ਕਤਲ ਹੋ ਗਿਆ ਤੇ ਇਹਨਾਂ ਨੇ ਜੋ ਜੋ ਚੀਜ਼ਾਂ ਚੋਰੀ ਕੀਤੀਆਂ ਉਹ ਸਿਗਰ ਚਾਰ ਮੁੰਦਰੀਆਂ ਇੱਕ ਪੇਅਰ ਇਅਰਿੰਗਸ ਤੇ ਇੱਕ ਬੈਂਗਲ ਉਹਦੇ ਨਾਲ ਨਾਲ ਜਿਹੜਾ ਮੋਟਰਸਾਈਕਲ ਯੂਜ਼ ਕੀਤਾ क्राइम ਦੇ ਵਿੱਚ ਉਸ ਤੋਂ ਬਾਅਦ ਭੱਜਣੇ ਉਹ ਵੀ ਅਸੀਂ ਬਰਾਮਦ ਕਰ ਲਿਆ ਹੈ ਥੋੜੀ ਵੀ ਬ੍ਰਾਹਮਤ ਕਰ ਲਈਏ ਤੇ ਦੋ ਮੋਬਾਈਲ ਫੋਨ ਵੀ ਬ੍ਰਾਹਮਤ ਕਰ ਲਏ ਐ ਇਹਨਾਂ ਨੂੰ ਅਸੀਂ ਆਪਣਾ 14 ਤਰੀਕ ਦੇ ਲਾਗੇ ਤੱਕ 14 ਤਰੀਕ ਨੂੰ ਦਿੱਲੀ ਤੋਂ ਰਕਾਬਗੰਜ ਗੁਰਦੁਆਰਾ ਸਾਹਿਬ ਹੈਗਾ ਉੱਥੇ ਉਹਦੇ ਲਾਗੇ ਅਸੀਂ ਗ੍ਰਿਫਤਾਰ ਕੀਤਾ ਅਸੀਂ ਇਤਲਾਹ ਦਿੱਤੀ ਸੀ ਲੋਕਲ ਪੁਲਿਸ ਸਟੇਸ਼ਨ ਤੇ ਉਸ ਬਾਅਦ ਅਸੀਂ ਇਹਨਾਂ ਨੂੰ ਲੋਕਲ ਕੋਰਟ 'ਚ ਉੱਥੇ ਪੇਸ਼ ਕੀਤਾ ਟਰਾਂਜ਼ਿਟ ਮੰਨ ਲਿੱਤਾ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਆ ਅੰਮ੍ਰਿਤਸਰ ਤੇ ਇਹਨਾਂ ਦਾ ਹੁਣ ਸਾਨੂੰ 5 ਦਿਨ ਦਾ ਰਿਮਾਨਡ ਮਿਲਿਆ ਤੇ ਅਸੀਂ ਹੋਰ ਵੀ ਕੁਝ ਹੋਏਗਾ ਤੁਹਾਡੇ ਸਾਹਮਣੇ ਲਿਆਵਾਂਗੇ ਕਤਲ ਵਾਲੀ ਰਾਤ ਜਦੋਂ ਪਾਰਟੀ ਕੀਤੀ ਗਈ ਸੀ ਇਹਨਾਂ ਦੇ ਵੱਲੋਂ ਤੇ ਇਹਨਾਂ ਵੱਲੋਂ ਕਿਹਾ ਕਿ ਇਹ ਵਿਦੇਸ਼ ਦਾ ਕੋਈ ਵੀਜ਼ਾ ਲੱਗਾ ਹੈ ਬਿਲਕੁਲ ਵੀਜ਼ਾ ਲੱਗਾ ਸੀ ਕਿ ਉਹ ਜਿਹੜਾ ਸ਼ਮਸ਼ੀਰ ਹੈ ਉਹਨੇ ਵੀਜ਼ਾ ਬਾਰੇ ਕੋਈ ਗੱਲ ਨਹੀਂ ਉਹਨੇ ਕਲੀਅਰਲੀ ਕੁਝ ਨਹੀਂ ਦੱਸਿਆ ਸੀ ਉਹਨੇ ਕਿਹਾ ਮੈਂ ਬਾਹਰ ਜਾਣਾ ਹੈ ਉਹਦੀ ਖੁਸ਼ੀ 'ਚ ਮੈਂ ਪਾਰਟੀ ਕਰ ਰਿਹਾ ਹਾਂ ਕਤਲ ਕਿਦਾਂ ਕੀਤਾ ਇਹਨਾਂ ਨੇ ਮੰਨ ਲਿਆ ਕਤਲ ਜਿਵੇਂ ਛੁਰੀ ਮਾਰ ਕੇ ਜੀ ਬਿਲਕੁਲ ਕਟੇਜ ਲਾਗੇ ਸਟੈਬਿੰਗ ਜੀ ਬਲਡ ਫੋਰ ਬਲਡ ਫੋਰ ਸਰ ਬਕਰੀਂ ਦਿਨ ਤੋਂ ਇਹ ਇੱਕ ਰਾਇਤੇ ਰਹਿ ਰਹੇ ਸੀ ਉਹਨਾਂ ਦੇ ਘਰ ਜਿਹੜਾ ਤਾਂ ਹੈਗਾ ਗੁਰਦੇਵ ਹੈ ਉਹ ਪਿਛਲੇ 1.5 ਸਾਲ ਤੋਂ ਰਹਿ ਰਿਹਾ ਸੀ ਤੇ ਜਿਹੜਾ ਹੈਗਾ ਸ਼ਮਸ਼ੇਰ ਉਹ ਪਿਛਲੇ 1 ਸਾਲ ਤੋਂ ਇੱਥੇ ਰਹਿ ਰਿਹਾ ਸੀ ਇਹਨਾਂ ਦਾ ਕੋਈ ਪਿਛਲਾ ਕੋਈ ਕ੍ਰਿਮੀਨਲ ਨਹੀਂ ਪਿਛੇ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਜਿਹੜਾ ਇਹ ਹੈਗਾ ਗੁਰਦੇਵ ਹੈ ਉਹ ਲੇਬਰ ਦਾ ਕੰਮ ਕਰਦਾ ਸ਼ਮਸ਼ੇਰ ਵੇਲਾ ਜੀ ਪਰ ਲੁੱਟ ਲਈ ਇਹਨਾਂ ਦੀ ਮਨਛਾਗੀ ਕਤਲ ਕਿਉਂ ਕੀਤਾ ਵੀ ਫੜੇ ਨਾ ਜਾਈਏ ਇਸ ਕਰਕੇ ਕਤਲ ਕੀਤਾ ਇਹਨਾਂ ਨੇ ਬੇਸਿਕਲੀ ਰਿਵੈਸ ਕੀਤਾ ਹੋਣਾ ਵੀਨਾ ਰਾਣੀ ਨੇ ਤੇ ਉਹਦੇ ਵਿੱਚ ਹੀ ਅ ਕਤਲ ਹੋ ਗਿਆ ਜੀ ਸੱਚ ਜਿਤਨਾ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਪੀਸੀਸੀ ਵਾਸਤੇ ਕੋਈ ਵੀ ਕਿਰਾਏਦਾਰ ਲੱਕਦੇ ਹੋ ਤੇ ਇਹਦੇ ਵਿੱਚ ਵੀਨਾ ਰਾਣੀ ਨੇ ਪੀਸੀਸੀ ਕਰਾਈ ਸੀ ਪਰ ਪੁਲਿਸ ਵਾਲੀ ਫਿਕੇਸ਼ਨ ਕੋਈ ਕਰਵਾਈ ਨਹੀਂ ਸੀ ਕਿਰਾਏਦਾਰਾਂ ਨਾਲ ਹੋਈ ਨਹੀਂ ਉਹਨੇ ਕੋਈ ਪੀਸੀਸੀ ਨਹੀਂ ਆਇਆ ਸੀ ਤੇ ਸਰ ਕੋਈ ਮੁਸ਼ਕਿਲ ਆਈ ਫਿਰ ਕੇਸ ਨੂੰ ਟ੍ਰੇਸ ਕਰਨ ਦੇ ਲੱਗੇ ਕਿਉਂਕਿ ਪੁਲਿਸ ਕੋ ਦੇਖੋ ਜੀ ਅਸੀਂ ਆਪਣੀ ਹਿਊਮਨ ਰੈਂਟ ਤੇ ਟੈਕਨੀਕਲ ਅ ਐਂਡ ਤੋਂ ਅਸੀਂ ਟ੍ਰੇਸ ਕੀਤਾ ਤੇ ਵੈਸਾ ਸੀ ਪੂਰਾ ਜ਼ੋਰ ਲਾਣੇ ਕਿ ਪੂਰਾ ਪ੍ਰਾਈਵੇਟ ਰੇ ਪਰੇ ਘਰ ਦੇ ਵਿੱਚ ਹੀ ਹੋਇਆ ਤੇ ਅਸੀਂ ਪੂਰਾ ਟੀਮਸ ਲਾ ਕੇ ਅੰਡਰ ਦ ਡਾਇਰੈਕਸ਼ਨਸ ਆਫ ਆਨਰੇਬਲ ਕਮਿਸ਼ਨਰ ਪੁਲਿਸ ਅੰਮ੍ਰਿਤ ਸਰ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਅਸੀਂ ਪੂਰੀ ਉਹਨਾਂ ਦੀ ਬੈਕਿੰਗ ਸੀ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਟੀਮ ਦਾ ਤੇ ਅਸੀਂ ਕੇਸ ਕੀਤਾ ਜੀ ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਜਿਹੜਾ ਮੈਂ ਮੈਂ ਇਹ ਕਹਿਣਾ ਚਾਹਨਾ ਕਿ ਇਕਤਾ ਪੂਰੇ ਸਤਰੋ ਕਿ ਕਿਸੇ ਅਣਜਾਣ ਬੰਦੇ ਨਾਲ ਕੋਈ ਐਵੇਂ ਸ਼ਰਾਬ ਨਾ ਪੀਓ ਕੋਈ ਐਵੇਂ ਪਾਰਟੀ ਨਾ ਕਰੋ ਉਸ ਤੋਂ ਬਾਅਦ ਹੈ ਵੈਰੀਫਿਕੇਸ਼ਨ ਜ਼ਰੂਰ ਕਰਾਓ ਜੀ ਇਹ ਤਾਂ ਮਸਟ ਹੈ ਤਾਂ ਜਿਹੜਾ ਨਹੀਂ ਕਰਾਂਦਾ ਉੱਤੇ ਵੀ ਪਰਚੇ ਹੁੰਦੇ ਆ ਜੀ ਠੀਕ